ਤੂੰ ਤਾਂਹੀਓਂ ਮਸਜਿਦ ਢਾਉਣਾ, ਤੇਰਾ ਮੰਦਰ ਨਹੀਂ ਧਿਆਨ। ਇੱਥੇ ਕੁੱਤੇ ਕਰਦੇ ਚਾਕਰੀ ਤੇ ਸਾਧੂ ਹੋ ਵੀਰਾਨ। ਪੰਛੀ ਚੁੱਪ ਜੇ ਪਲਟਿਆ ਤੇ ਤੂੰ ਵੀ ਕੁੱਤਾ ਤੁਰੇ ਜਹਾਨ। ਆਦਾਬ, ਸਤਿ ਸ੍ਰੀ ਅਕਾਲ, ਨਮਸਕਾਰ। ਅਸੀਂ ਅੱਜ ਬੜੇ ਦਿਨਾਂ ਤੋਂ ਇਸ ਚੈਨਲ ਦੇ ਉੱਤੇ ਇਕੱਤਰਤ ਹੋਏ ਹਾਂ। ਇੱਕ ਮੁੱਦਾ ਜਿਹੜਾ ਅੱਜ ਸਰਬ ਸਾਂਝਾ ਆਪਾਂ ਕਹਿ ਸਕਦੇ ਹਾਂ, ਜਾਂ ਕਹਿ ਸਕਦੇ ਹਾਂ ਕਿ ਸਾਡੇ ਭਾਰਤ ਦਾ ਖਾਸ ਤੌਰ ਤੇ ਬੜਾ ਇੱਕ ਸੈਂਸਿਟਿਵ ਮੁੱਦਾ ਬਣਦਾ ਜਾ ਰਿਹਾ, ਬੜਾ ਖਤਰਨਾਕ ਮੁੱਦਾ ਬਣਦਾ ਜਾ ਰਿਹਾ। ਧਰਮਾਂ ਦੇ ਵਿੱਚ ਟੋਕਾ ਟਕਾਈ, ਧਰਮਾਂ ਦੇ ਵਿੱਚ ਬਹੁਤ ਵੱਡੀ ਦੁਭੱਦਰਤਾ। ਤਾਂ ਕਈ ਸਾਲ ਪਹਿਲਾਂ ਮੈਂ ਇੱਕ ਕਹਾਣੀ ਲਿਖੀ ਤੇ ਪਤਾ ਨਹੀਂ ਕਿਉਂ ਮੈਨੂੰ ਲੱਗਿਆ ਕਿ ਜ਼ਰੂਰੀ ਆ, ਹੁਣ ਬੋਲਣਾ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਵੀ ਚੁੱਪ ਰਹੇ ਤਾਂ ਫਿਰ ਕੋਈ ਨਾ ਕੋਈ ਤਾਂ ਬੋਲੇ ਨਾ ਇਸ ਮੁੱਦੇ ਦੇ ਉੱਤੇ। ਵੈਸੇ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕਾਂ ਦੀ ਤਾਦਾਦ ਬਹੁਤ ਵੱਡੀ ਆ। ਇਹ ਵੀਡੀਓ ਸਿਰਫ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਸੱਚ ਨੂੰ ਸਵੀਕਾਰ ਕਰ ਸਕਦੇ ਆ। ਜੇ ਕੋਈ ਸੱਚ ਨੂੰ ਸਵੀਕਾਰ ਕਰਨ ਵਾਲਾ ਨਾ ਹੋਇਆ ਤਾਂ ਉਹ ਇਹ ਵੀਡੀਓ ਨਾ ਦੇਖੇ, ਉਹ ਇਹਨੂੰ ਬੰਦ ਕਰ ਦੇ। ਇੱਕ ਬਹੁਤ ਸੂਝਵਾਨ ਇਨਸਾਨ, ਜਾਗਿਆ ਹੋਇਆ ਇਨਸਾਨ, ਜਿਹਨੇ ਆਪਦੇ ਸਿਰ ਦਾ ਪੂਰਾ ਕੰਮ ਲਿਆ, ਉਹ ਦੋ ਜਣੇ ਇਕੱਠੇ ਹੋ ਜਾਂਦੇ ਆ, ਉਹ ਤੇ ਉਹਦਾ ਸਾਥੀ, ਜਾਂ ਤੁਸੀਂ ਇਹ ਰੱਖ ਲਓ ਇੱਕ ਬੰਦਾ ਤੇ ਇੱਕ ਬੁੜੀ, ਇੱਕ ਮਰਦ ਤੇ ਇੱਕ ਔਰਤ। ਉਹ ਬਹੁਤ ਵੱਡਾ ਸੋਚਦੇ ਆ ਤੇ ਬਹੁਤ ਵੱਡਾ ਸੋਚ ਕੇ ਉਹ ਜਿਹੜੇ ਨਿਸ਼ਕਰਸ਼ ਤੇ ਪਹੁੰਚਦੇ ਆ, ਜਿਹੜੇ ਇੱਕ ਡਿਸੀਜਨ ਤੇ ਪਹੁੰਚਦੇ ਆ, ਤੇ ਉਹ ਉਹਨੂੰ ਅੱਗੇ ਵਧਾਉਣ ਦੇ ਲਈ ਉਹ ਇੱਕ ਲੰਮਾ ਪੈਂਡਾ ਤੈਅ ਕਰਕੇ ਇਸ ਦੁਨੀਆ ਦੇ ਨਾਲੋਂ ਆਪਦਾ ਨਾਤਾ ਤੋੜ ਲੈਂਦੇ ਆ। ਪੁਰਾਣੇ ਸਮੇਂ ਦੀ ਗੱਲ ਆ, ਜੰਗਲਾਂ ਦੀ ਕੋਈ ਕਮੀ ਨਹੀਂ ਸੀ। ਇਸ ਦੁਨੀਆ ਤੋਂ ਬਹੁਤ ਦੂਰ ਜਾ ਕੇ ਉਹ ਜਿੱਥੇ ਪਹਿਲਾਂ ਵਸੋਂ ਵਸ ਰਹੀ ਸੀ, ਉਹਦੇ ਤੋਂ ਬਹੁਤ ਦੂਰ, ਜਿਹਦੇ ਆਪਾਂ ਕਹਿ ਸਕੀਏ ਕਿ ਲੋਕਾਂ ਦੇ ਕੰਟੈਕਟ ਤੋਂ ਬਹੁਤ ਦੂਰ ਚਲੇ ਗਏ ਉਹ। ਤਾਂ ਉਹਨਾਂ ਨੇ ਜਾ ਕੇ ਉੱਥੇ ਆਪਦਾ ਵਸੇਬਾ ਕਰ ਲਿਆ। ਉਹਨਾਂ ਨੇ ਉੱਥੇ ਆਪਦਾ ਗ੍ਰਹਿਸਥ ਵੀ ਜੀਵਨ ਵੀ ਚਾਲੂ ਰੱਖਿਆ ਤੇ ਆਪਦੀ ਅੰਦਰ ਦੀ ਖੋਜ ਵੀ ਚਾਲੂ ਰੱਖੀ। ਤਾਂ ਉਹਨਾਂ ਦੇ ਕੁਝ ਬੱਚੇ ਪੈਦਾ ਹੁੰਦੇ ਆ, ਉਹ ਉਹਨਾਂ ਬੱਚਿਆਂ ਨੂੰ ਪਾਲਦੇ ਆ ਤੇ ਉਹਨਾਂ ਦਾ ਇੱਕ ਛੋਟਾ ਜਿਹਾ ਸੰਸਾਰ ਬਣ ਜਾਂਦਾ। ਫਿਰ ਉਹਨਾਂ ਦੇ ਬੱਚਿਆਂ ਦੇ ਬੱਚੇ ਅੱਗੇ ਹੁੰਦੇ ਆ ਤੇ ਉਹਨਾਂ ਦੀ ਤਾਦਾਦ ਵੱਧ ਜਾਂਦੀ ਆ।
ਕਹਾਣੀ ਕਹਿੰਦੀ ਆ ਕਿ ਜਦੋਂ ਉਹਨਾਂ ਦੇ ਪਰਿਵਾਰ ਦਾ ਇੱਕ ਪੂਰਾ ਵਿਸਥਾਰ ਹੋ ਗਿਆ, ਉਹਨਾਂ ਨੇ ਉੱਥੇ ਪਸ਼ੂ ਡੰਗਰ ਫੜ ਕੇ ਜੰਗਲ ਦੇ ਵਿੱਚੋਂ ਵੀ ਆਪਦੇ ਕੋਲੇ ਪਾਲੇ, ਉਹਨਾਂ ਨੇ ਜਾਨਵਰ ਵੀ ਪਾਲੇ, ਤਾਂ ਉਹਨਾਂ ਨੇ ਆਪਦੇ ਜਿਉਣ ਦੀਆਂ ਸਾਰੀਆਂ ਸੁਵਿਧਾਵਾਂ ਉੱਥੇ ਜਿੱਦਾਂ ਦੀਆਂ ਵੀ ਸੀਗੀਆਂ, ਉੱਦਾਂ ਦੀਆਂ ਉਹਨਾਂ ਨੇ ਇਕੱਠੀਆਂ ਕਰ ਲਈਆਂ। ਉਹ ਸਰੀ ਕਾਨਿਆਂ ਦਾ ਕੋਈ ਆਪਦਾ ਘਰ ਬਣਾ ਲਿਆ, ਕੋਈ ਟਿੱਬੇ ਦੇ ਵਿੱਚ ਸੁਰੰਗ ਪੱਟ ਕੇ ਘਰ ਬਣਾ ਲਿਆ। ਇਸ ਤਰੀਕੇ ਨਾਲ ਉਹਨਾਂ ਨੇ ਆਪਦਾ ਇੱਕ ਛੋਟਾ ਜਿਹਾ ਸੰਸਾਰ ਬਣਾ ਲਿਆ। ਤਾਂ ਉਹਨਾਂ ਨੂੰ ਉੱਥੇ ਰਹਿੰਦਿਆਂ ਬਹੁਤ ਦੇਰ ਹੋ ਗਈ, ਤਾਂ ਉਹਨਾਂ ਨੇ ਸੋਚਿਆ ਕਿ ਹੁਣ ਅਸੀਂ ਹੋਰ ਭ੍ਰਮਣ ਕਰੀਏ ਤੇ ਅਸੀਂ ਜਿਹੜਾ ਇੱਥੇ ਆਪਦਾ ਪਰਿਵਾਰ ਬਣਾ ਲਿਆ ਤੇ ਅਸੀਂ ਇਹਨਾਂ ਨੂੰ ਇੱਥੇ ਛੱਡ ਕੇ ਨਿਕਲੀਏ ਤੇ ਬਾਹਰ ਜਾ ਕੇ ਵੇਖੀਏ ਕਿ ਸੰਸਾਰ ਦਾ ਤੇ ਸਾਡਾ ਕਿੰਨਾ ਫਰਕ ਰਹਿ ਗਿਆ। ਕਹਾਣੀ ਕਹਿੰਦੀ ਆ ਕਿ ਉਹਨਾਂ ਦੋਨਾਂ ਨੇ ਸਾਰਾ ਜਿਹੜਾ ਦਿਨਚਰਿਆ ਦਾ ਕੰਮ ਸੀਗਾ, ਤੁਸੀਂ ਇੰਨੇ ਵਜੇ ਉੱਠਣਾ, ਤੁਸੀਂ ਨਹਾਉਣਾ ਧੋਣਾ, ਤੁਸੀਂ ਆਪਦੇ ਪਸ਼ੂਆਂ ਪਹਾਰਿਆਂ ਨੂੰ ਸਾਂਭਣਾ, ਤੁਸੀਂ ਆਪਣੀ ਖੇਤੀ ਸਾਂਭਣੀ ਆ, ਤੁਸੀਂ ਆਪਣੇ ਫਲ ਬੂਟਿਆਂ ਨੂੰ ਪਾਣੀ ਦੇਣਾ, ਬੱਚਿਆਂ ਨੂੰ ਸਿੱਖਿਆ ਦੇ ਲਈ ਤਿਆਰ ਕਰਨਾ, ਤੁਸੀਂ ਤੀਰਅੰਦਾਜ਼ੀ ਦਾ ਅਭਿਆਸ ਕਰਨਾ, ਫਲਾਣ ਢਿਮਕਾਣ, ਸਾਰਾ ਉਹਨਾਂ ਨੇ ਸੁਬਹ ਤੋਂ ਲੈ ਕੇ ਸ਼ਾਮ ਤੱਕ ਦਾ ਉਹਨਾਂ ਨੇ ਸਾਰਾ ਉਹਨਾਂ ਨੂੰ ਲਿਖ ਕੇ ਕਿ ਤੁਸੀਂ ਇਹ ਤੁਹਾਡੀ ਦਿਨਚਰਿਆ ਤੁਹਾਡਾ, ਜਿਹਨੂੰ ਆਪਾਂ ਹੁਣ ਅੰਗਰੇਜ਼ੀ ਦੇ ਵਿੱਚ ਲਾਈਫ ਸਟਾਈਲ ਕਹਿ ਦਿੰਦੇ ਆ, ਕਿ ਤੁਹਾਡਾ ਜੀਵਨ ਦਾ ਜਿਹੜਾ ਸਾਰਾ, ਜਿਵੇਂ ਵੀ ਆਪਾਂ ਜਿਉਂਦੇ ਆ, ਉਹਦਾ ਇੱਕ ਕੀ ਕਹਿ ਸਕਦੇ ਆ ਉਹਨੂੰ, ਬਿਊਰਾ ਲਿਖ ਕੇ ਦੇਤਾ। ਉਹ ਕੀ ਹੋਇਆ ਕਿ ਉਹ ਉੱਥੋਂ ਨਿਕਲ ਜਾਂਦੇ ਆ, ਨਿਕਲ ਜਾਂਦੇ ਆ ਤੇ ਉਹਨਾਂ ਨੂੰ ਕਹਿ ਕੇ ਜਾਂਦੇ ਆ ਪੂਰੇ ਪਰਿਵਾਰ ਨੂੰ ਕਿ ਹੋ ਸਕਦਾ ਅਸੀਂ ਵਾਪਸ ਆਈਏ, ਹੋ ਸਕਦਾ ਅਸੀਂ ਵਾਪਸ ਨਾ ਆ ਸਕੀਏ, ਕਿਉਂਕਿ ਸਾਡੀ ਉਮਰ ਵੀ ਕਾਫੀ ਆ ਤੇ ਸ਼ਾਇਦ ਸਾਡੇ ਤੋਂ ਵਾਪਸ ਨਾ ਆਇਆ ਜਾਵੇ। ਚਲੋ, ਉਹ ਜਿਹੜਾ ਉਹਨਾਂ ਦੁਆਰਾ ਲਿਖਿਆ ਸਾਰਾ ਕੁਝ ਉਹ ਸੰਭਾਲ ਲੈਂਦੇ ਆ ਉਹਨਾਂ ਦੇ ਬੱਚੇ, ਤੇ ਉਹ ਆਪਦਾ ਘਰ-ਬਾਰ ਛੱਡ ਕੇ ਨਿਕਲ ਜਾਂਦੇ ਆ ਅੱਗੇ ਭ੍ਰਮਣ ਲਈ। ਉਹ ਆਪਦੀ ਯਾਤਰਾ ਲਈ ਨਿਕਲਦੇ ਆ ਤੇ ਉਹਨਾਂ ਦੇ ਬੱਚਿਆਂ ਨੇ ਉਹਨਾਂ ਦਾ ਜਿਹੜਾ ਲਿਖਿਆ ਸਾਰਾ ਚਿੱਠਾ ਸੀ ਉਹ ਸੰਭਾਲ ਲਿਆ। ਸੰਭਾਲ ਕੇ ਦੂਸਰੇ ਦਿਨ ਉਹਨਾਂ ਨੇ, ਉਹ ਉੱਠਦੇ ਆ ਤੇ ਉੱਠ ਕੇ ਉਸ ਆਪਦੇ ਜਿਹੜਾ ਲਿਖਿਆ ਹੋਇਆ ਸੀਗਾ ਚਿੱਠਾ ਸੀ, ਬਿਊਰਾ ਸੀਗਾ, ਉਹ ਪੜ੍ਹਦੇ ਆ ਤੇ ਪੜ੍ਹ ਕੇ ਬੈਠ ਜਾਂਦੇ ਆ। ਨਾ ਉਹ ਪਸ਼ੂਆਂ ਨੂੰ ਪਾਣੀ ਪਿਆਉਂਦੇ ਆ, ਨਾ ਉਹ ਪਸ਼ੂ ਸੰਭਾਲਦੇ ਆ, ਨਾ ਉਹ ਆਪਦੇ ਘਰ ਦੀ ਸਫਾਈ ਕਰਦੇ ਆ, ਨਾ ਉਹ ਫੁੱਲ ਬੂਟਿਆਂ ਨੂੰ ਪਾਣੀ ਪਾਉਂਦੇ ਆ। ਉਹਨਾਂ ਨੇ ਸਿਰਫ ਉਹਨੂੰ ਪੜ੍ਹਿਆ ਤੇ ਪੜ੍ਹ ਕੇ ਰੱਖ ਲਿਆ। ਇਦਾਂ ਹੀ ਅਗਲਾ ਦਿਨ ਚੜ੍ਹਿਆ, ਉਹਨਾਂ ਨੇ ਫਿਰ ਉਸ ਚਿੱਠੇ ਨੂੰ ਪੜ੍ਹਿਆ ਤੇ ਪੜ੍ਹ ਕੇ ਫਿਰ ਉਹਨੂੰ ਸੰਭਾਲ ਲਿਆ।
ਪਰ اوہناں دے وچ اک سر والا بچہ سی، آپدے ਮਾਂ ਪਿਓ، ਆਪਦੇ ਬਜ਼ੁਰਗਾਂ ਵਾਂਗੂ جیہڑا اک شمتاوان بچہ سی جیہڑا، اوہ کہندا ایہنوں پڑھنا نہیں آ، ایہنوں پڑھنا نہیں گا، جیویں اوہ لکھ کے گئے آ اوس طریقے نال اسیں اگے کم کرنا۔ پر تہانوں پتا کہ ناسمجھاں دی گنتی زیادہ سی پریوار دے وچ تے سمجھدار صرف اک۔ اوہ اوہنوں کہندے وی توں پریوار توں باہر ہو جا، توں ساڈے پیو دی کل نوں داغ لا رہیا۔ اوہناں نے اوہنوں گھر توں باہر کرتا تے اوہنے وی تھوڑی دور جا کے آپدا اک جھونپڑا تیار کیتا، پشو پہارا آپدا سانبھیا تے آپدا جیون بتیت کرن لگیا۔ تے جیہڑا باقی پریوار سی سارا، اوہ آپدا باپو دا لکھ کے دے کے گئے بیورا تڑکے وی پڑھدے، آتھنے وی پڑھدے تے اوہنوں سنبھال کے رکھ لیندے۔ اوتھے ای ہگی موتی گئے، اوتھے ای نہ کوئی سنبھالیا، جو کچھ مل گیا کھا لیا۔ سارا جیہڑا اوہدا بنایا اک گھر پریوار سیگا، اوہ برباد ہونا چالو ہو گیا۔ کہانی کہندی آ کہ بہت سماں بیتیا، بہت سماں بیتیا تے اوس بزرگ جوڑے دا واپس آؤنا ہو گیا۔ اوہ واپس پرتدے آ، واپس پرت کے تے جدوں اوہ آپدی ٹھہر دے اتے پہنچدے آ، آپدے گھر پریوار دے وچ پہنچدے آ، تاں بہت اوہ ترلو مچھی ہو جاندے آ۔ کہندے آ، تسیں سارے گھر پریوار دا بنا کی دتا؟ نہ کوئی صفائی، نہ کوئی تسیں پشو بھارا تہاڈے کولے رہ گیا، تسیں ایہہ کی کری جاندے آ؟ اوہ کہندے، نہ باپو، توں سانوں ماڑا نہ کہہ، دیکھ جیہڑا تسیں لکھ کے دے کے گئے آ، اسیں ایہنوں روٹین وائز صبح شام اسیں ایہنوں پڑھدے آں تے اسیں اوسے طریقے نال سنبھال کے رکھیا تے اوسے لکھائی دے وچ اسیں اگے وی لکھ کے رکھ لیا ایہنوں، تہاڈا سارا دتا ہویا جیون جانچ دا بیورا۔ اسیں ہور وی ایہدیاں کاپیاں بنا کے رکھ لئیاں کہ ایہہ پاٹ نہ جاوے۔ سانوں نہیں پتا سیگا تسیں واپس آؤ گے۔ اوویں اوہناں دے وچ مشک آؤندا، نہ نہاتے نہ دھوتے، اوویں گند پھوس پھیلاؤندے گئے سارا۔ اوہنے متھے تے ہتھ ماریا، فیر اوہنے کہیا، فلانا نہیں دیہندا مینوں، جیہڑا باغی ہو گیا سی اوہناں توں؟ کہندے اوہنے، باپو، اوہ تیری کل نوں داغ لاؤن والا، ایتھوں اگے جا کے ندی دے نال اوہنے آپدا جھونپڑا بنا رکھیا۔ اوہ جوڑا، دمپتی جوڑا اوہدے کول جاندے آ۔ اوہنے بڑا خوبصورت آپدا مکان بنا رکھیا، جھونپڑا بنا رکھیا، اوہنوں آسے پاسیوں خوبصورت طریقے نال اوہنوں صاف صفائی کر کے رکھ رکھی آ۔ اوتھے اوہنے اچھے طریقے دے ਫੁੱਲ ਬੂਟੇ ਲਾਏ ਆ, ਆਪਦੇ ਖਾਣ ਪੀਣ ਦੇ ਲਈ ਸਬਜ਼ੀਆਂ, ਫਲ ਜੋ ਵੀ ਉਗਾਇਆ, ਬਹੁਤ ਖੂਬਸੂਰਤ ਆ ਸਾਰਾ। ਉਹਨੇ ਆਪਦਾ ਇੱਕ ਬਹੁਤ ਖੂਬਸੂਰਤ ਸੰਸਾਰ ਬਣਾ ਰੱਖਿਆ ਸੀ। ਇਹ ਕਹਾਣੀ ਵੈਸੇ ਤਾਂ ਬਹੁਤ ਲੰਬੀ ਹੈ, ਮੈਂ ਬਹੁਤ ਸ਼ਾਰਟ ਦੇ ਵਿੱਚ ਤੁਹਾਨੂੰ ਦੱਸੀ ਆ। ਜਿਹੜਾ ਅੱਜ ਦਾ ਪੂਰਾ ਰੌਲਾ, ਭਾਵੇਂ ਧਾਰਮਿਕ ਸ਼ਾਸਤਰ ਲਿਖੇ ਗਏ, ਭਾਵੇਂ ਕਿਸੇ ਧਰਮ ਦੀਆਂ ਕਿਤਾਬਾਂ ਲਿਖੀਆਂ ਗਈਆਂ, ਅਸੀਂ ਸਿਰਫ ਉਹਨੂੰ ਪੜ੍ਹਦੇ ਹਾਂ ਤੇ ਪੜ੍ਹ ਕੇ ਅਸੀਂ ਕੀ ਕਰ ਰਹੇ ਹਾਂ, ਮੈਂ ਇਹ ਧਰਮ ਦੇ ਵਿਸ਼ੇ ਦੇ ਉੱਤੇ ਨਹੀਂ ਜਾਊਂਗਾ, ਕਿਉਂਕਿ ਹਰ ਇੱਕ ਬੰਦੇ ਦਾ ਆਪਦਾ ਪਰਸਨਲ ਵਿਊ ਆ। ਇਹ ਮੇਰਾ ਪਰਸਨਲ ਵਿਊ ਸੀਗਾ। ਇਹਨੂੰ ਬੋਲਣ ਦਾ ਮਤਲਬ ਕਿਉਂ ਇੰਨੀ ਜ਼ਰੂਰਤ ਪਈ? ਤਾਂ ਕੁਝ ਦਿਨ ਪਹਿਲਾਂ ਇੱਕ ਆਡੀਓ ਵਾਇਰਲ ਹੁੰਦੀ ਆ ਗੁਰਮੀਤ ਸਿੰਘ ਅਣਜਾਣ ਤੇ ਚਰਨ ਲਿਖਾਰੀ ਭਾਜੀ ਦੀ। ਮੇਰੇ ਬਹੁਤ ਅੱਛੇ ਮਿੱਤਰ ਆ, ਤਾਂ ਮੇਰੀ ਉਹਨਾਂ ਨਾਲ ਪਰਸੋਂ, ਕੱਲ੍ਹ ਹੋਣੀ ਪਰਸੋਂ ਗੱਲ ਵੀ ਹੋਈ ਉਹਨਾਂ ਨਾਲ ਮੇਰੀ। ਤਾਂ ਉਹ ਆਡੀਓ ਸੁਣ ਕੇ ਮੇਰਾ ਦਿਲ ਵੀ ਬੜਾ ਦੁਖੀ ਹੋਇਆ ਕਿ ਹਰ ਬੰਦੇ ਦਾ ਇੱਕ ਪਰਸਨਲ ਵਿਊ ਆ, ਕੋਈ ਧਰਮ ਨੂੰ ਕਿਸ ਤਰੀਕੇ ਨਾਲ ਲੈਂਦਾ, ਕੋਈ ਮੰਨਦਾ, ਕੋਈ ਨਹੀਂ ਮੰਨਦਾ, ਉਹ ਉਹਦਾ ਪਰਸਨਲ ਮੈਟਰ ਆ, ਉਹ ਉਹਦੇ ਨਿੱਜੀ ਵਿਚਾਰ ਆ। ਜੇ ਕੋਈ ਮੰਨਦਾ ਉਹਨੂੰ ਵੀ ਸੱਤ ਸੱਤ ਨਮਨ, ਜੇ ਕੋਈ ਨਹੀਂ ਮੰਨਦਾ ਉਹਨੂੰ ਵੀ ਸੱਤ ਸੱਤ ਨਮਨ। ਕੋਈ ਹਿੰਦੂ ਆ ਉਹ ਵੀ ਸਾਡਾ ਭਰਾ, ਕੋਈ ਮੁਸਲਮਾਨ ਆ ਉਹ ਵੀ ਸਾਡਾ ਭਰਾ, ਕੋਈ ਸਿੱਖ ਆ ਉਹ ਵੀ ਸਾਡਾ ਭਰਾ, ਕੋਈ ਕ੍ਰਿਸਚਨ ਆ ਉਹ ਵੀ ਸਾਡਾ ਭਰਾ। ਉਂਗਲਾਂ ਚੱਕਣੀਆਂ ਬੰਦ ਕਰ ਦਿਓ। ਜੇਕਰ ਤੁਸੀਂ ਵਾਕਈ ਪੜ੍ਹ ਰਹੇ ਹੋ ਤਾਂ ਬਾਬੇ ਨਾਨਕ ਸਾਹਿਬ ਦੇ ਇੰਨੇ ਖੂਬਸੂਰਤ ਸੰਦੇਸ਼ ਆ ਜਿਨ੍ਹਾਂ ਨਾਲ ਤੁਸੀਂ ਜ਼ਿੰਦਗੀ ਖੂਬਸੂਰਤ, ਬਾਕਮਾਲ, ਨਿਸ਼ਬਦ ਜ਼ਿੰਦਗੀ ਜੀ ਸਕਦੇ ਹੋ। ਸਾਡੇ ਬਾਬੇ ਨਾਨਕ ਦਾ ਨਿਰਮਲ ਧਰਮ ਆ। ਇੰਨੇ ਖੂਬਸੂਰਤ ਵਿਚਾਰ, ਇੰਨੇ ਸੱਜਰੇ ਵਿਚਾਰ ਤੁਹਾਨੂੰ ਮਿਲਣੇ ਮੁਸ਼ਕਲ ਹੋ ਜਾਣਗੇ। ਜੇਕਰ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਗੁਰਬਾਣੀ ਦੇ ਹਿਸਾਬ ਨਾਲ ਜੀਓ। ਤਾਂ ਮੇਰੀ ਐਡੀ ਵੱਡੀ ਸਮਝ ਨਹੀਂ ਕਿ ਮੈਂ ਕਿਸੇ ਨੂੰ ਸੰਦੇਸ਼ ਦੇਵਾਂ ਜਾਂ ਮੈਂ ਇਹਦੇ ਤੇ ਟਿੱਪਣੀਆਂ ਕਰਾਂ, ਕਿਉਂਕਿ ਮੇਰੇ ਵੀ ਆਪਦੇ ਨਿੱਜੀ ਵਿਚਾਰ ਆ ਤੇ ਤੁਹਾਡੇ ਵੀ ਆਪਦੇ ਨਿੱਜੀ ਵਿਚਾਰ ਆ। ਤੁਸੀਂ ਆਪਦੇ ਵਿਚਾਰ ਆਪਦੇ ਕੋਲੇ ਰੱਖਿਆ ਕਰੋ। ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਸਾਡੇ ਬਾਬੇ ਨਾਨਕ ਦਾ ਪਹਿਲਾ ਸੰਦੇਸ਼ ਆ। ਵਿਚਾਰ ਗੋਸ਼ਟੀ। ਸਾਡੇ ਬਾਬੇ ਨੇ ਬਾਬਰ ਨੂੰ ਜਾਬਰ ਕਿਹਾ। ਕੀ ਬਾਬਰ ਨੇ ਬਾਬੇ ਦਾ ਗਲਾ ਵੱਢਤਾ? ਨਹੀਂ, ਕਿਉਂਕਿ ਸਾਡਾ ਬਾਬਾ ਤਰਕ ਨਾਲ ਬੋਲਦਾ ਸੀ। ਸਾਡੇ ਬਾਬੇ ਦੇ ਤਰਕਾਂ ਅੱਗੇ ਉਹਦੇ ਤੋਂ ਨਹੀਂ ਖੜਿਆ ਗਿਆ। ਸਾਡੇ ਬਾਬੇ ਨੇ ਤਰਕ ਦਿੱਤੇ ਤੇ ਅਸੀਂ ਕੀ ਕਰ ਰਹੇ ਹਾਂ, ਉਹ ਤੁਹਾਨੂੰ ਪਤਾ। ਅਸੀਂ ਕੱਟੜਵਾਦਤਾ ਫੈਲਾ ਰਹੇ ਹਾਂ। ਕੱਟੜਵਾਦਤਾ ਕਦੋਂ ਆਉਂਦੀ ਆ? ਕੱਟੜਵਾਦਤਾ ਉਦੋਂ ਹੀ ਆਊਗੀ ਜਦੋਂ ਤੁਸੀਂ ਜਿਹੜੇ ਵੀ ਧਰਮ ਦੇ ਵਿੱਚੋਂ ਉਹਦੇ ਸੰਦੇਸ਼ਾਂ ਨੂੰ ਨਹੀਂ ਪੜ੍ਹਿਆ ਹੋਊਗਾ। ਕਿਸੇ ਵੀ ਧਰਮ ਦੇ ਵਿੱਚ ਤੁਸੀਂ, ਕਿਸੇ ਵੀ ਧਰਮ ਦੇ ਬੰਦੇ ਹੋ ਤੁਸੀਂ, ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਕੋਈ ਵੀ ਹੋ ਤੁਸੀਂ, ਜਦੋਂ ਤੁਸੀਂ ਉਸ ਧਰਮ ਦੇ ਸੰਦੇਸ਼ਾਂ ਨੂੰ ਪੂਰਨ ਤਰੀਕੇ ਨਾਲ ਨਹੀਂ ਪੜ੍ਹਿਆ ਹੋਊਗਾ, ਉਹਦੀ ਘੋਖ ਪੜਤਾਲ ਨਹੀਂ ਕੀਤੀ ਹੋਊਗੀ, ਤਾਂ ਤੁਸੀਂ ਕੱਟੜ ਹੋਵੋਗੇ। ਜੇਕਰ ਤੁਸੀਂ ਪੜ੍ਹਦੇ ਹੋ, ਤੁਸੀਂ ਘੋਖ ਪੜਤਾਲ ਕਰਦੇ ਹੋ, ਤਾਂ ਤੁਸੀਂ ਕਦੇ ਕੱਟੜ ਨਹੀਂ ਬਣ ਸਕਦੇ। ਤਾਂ ਬਸ ਇਹ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਤੇ ਆਪਾਂ ਇੱਥੇ ਇਹਨੂੰ ਖਤਮ ਕਰਦੇ ਹਾਂ। ਤੇ ਕਿਸੇ ਵੀਰ ਭਰਾ ਨੂੰ ਇਹਦੇ ਵਿੱਚ ਕੁਝ ਵੀ ਬੁਰਾ ਲੱਗਿਆ ਹੋਵੇ, ਦੋਨੇ ਹੱਥ ਜੋੜ ਕੇ ਮੈਂ ਮਾਫੀ ਮੰਗਦਾ, ਕਿਉਂਕਿ ਇਹ ਮੇਰੇ ਵਿਚਾਰ ਆ। ਤਾਂ ਮੇਰੇ ਵਿਚਾਰ ਆਪਾਂ ਸ਼ੁਰੂ 'ਚ ਹੀ ਬੋਲਿਆ ਸੀਗਾ ਕਿ ਜੇ ਨਾ ਬੋਲੇ ਤਾਂ ਕੁੱਤਿਆਂ ਵਾਂਗੂ ਤੁਰ ਜਾਂਗੇ, ਤਾਂ ਅਸੀਂ ਬੋਲ ਗਏ, ਬੋਲ ਗਏ। ਜੇਕਰ ਇੰਨਾ ਕਊ ਕਲਾਟੇ ਦਾ ਇੰਨਾ ਜ਼ੋਰ ਹੈਗਾ, ਤਾਂ ਸ਼ੁੱਧ ਵਿਚਾਰਾਂ ਦਾ ਵੀ ਤੁਸੀਂ ਉਹਨਾਂ ਦੇ ਅੱਗੇ, ਉਹਨਾਂ ਦੇ ਨਾਲ ਆਦਾਨ ਪ੍ਰਦਾਨ ਕਰੋ। ਸ਼ਾਇਦ ਕਦੇ, ਸ਼ਾਇਦ ਕਦੇ ਕਿਸੇ ਨੂੰ ਸਮਝ ਆ ਜੇ। ਤਾਂ ਠੀਕ ਹੈ, ਅੱਜ ਲਈ ਇੰਨਾ ਹੀ, ਮਿਲਦੇ ਹਾਂ ਫਿਰ ਅੱਗੇ ਤੋਂ। ਸਤਿ ਸ਼੍ਰੀ ਅਕਾਲ।